ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ।
ਸਤਿਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਸੇਵਕ ਬਣਨ ਬਾਬਤ ਆਪਾਂ ਨੂੰ ਜਾਚ ਦੱਸਦੇ ਹੋਏ ਬੇਨਤੀ ਦਾ ਸ਼ਬਦ ਉਚਾਰਨ ਕਰਦੇ ਹਨ ਵਾਹਿਗੁਰੂ ਦੇ ਸਰਮੁਖ।
ਤੁਮ ਦਾਤੇ ਠਾਕੁਰ ਪ੍ਰਤਪਾਲਕ।
ਹੇ ਪਰਮੇਸ਼ਰ, ਆਪ ਦਾਤੇ ਹੋ, ਸਾਰਿਆਂ ਦੇ ਦਾਤਾਂ ਦੇਣ ਵਾਲੇ ਹੋ। ਸਭ ਜੀ ਜਿੰਨੇ ਜੀ ਜੰਤ ਸਭ ਆਪਦੇ ਮੰਗਤੇ ਹੈ ਅਤੇ ਠਾਕੁਰ ਸਰਬ ਕੇ ਸੁਆਮੀ ਹੋ ਆਪ ਤੇ ਪ੍ਰਤਪਾਲਕ ਸਾਰੇ ਦੇ ਤਾਈਂ ਪਾਲਣਾ ਕਰਨ ਵਾਲੇ ਹੋ, ਭੂਤਕਾਲ 'ਚ ਵੀ, ਵਰਤਮਾਨ ਕਾਲ 'ਚ ਵੀ, ਭਵਿੱਖ ਕਾਲ 'ਚ ਵੀ।
ਨਾਇਕ ਖਸਮ ਹਮਾਰੇ।
ਹੇ ਮਹਾਰਾਜ, ਨਾਇਕ ਪ੍ਰੇਰਕ ਵੀ ਹੋ ਤੁਸੀਂ, ਨਾਇਕ ਸਿਰੋਮਣੀ ਹੋ, ਖਸਮ ਮਾਲਕ ਹੋ ਹਮਾਰੇ ਤਮਾਮ ਦੇ। ਪਿੱਛੇ ਮਹਾਰਾਜ ਸਤਯੁਗ 'ਚ ਵੀ ਆਪ ਦਾਤੇ ਸੀ, ਤ੍ਰੇਤੇ 'ਚ ਵੀ ਆਪ ਸੁਆਮੀ ਸੀ, ਦੁਆਪਰ 'ਚ ਵੀ ਆਪ ਪ੍ਰਤਿਪਾਲਾ ਕਰਨ ਵਾਲੇ ਹੋ, ਕਲਯੁਗ 'ਚ ਵੀ ਆਪ ਸਿਰੋਮਣੀ ਸਾਡੇ ਮਾਲਕ ਹੋ ਆਪ।
ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ।
ਹੇ ਮਹਾਰਾਜ, ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਚਿਰ 'ਚ ਤੁਸੀਂ ਸਾਰਿਆਂ ਦੇ ਪ੍ਰਤੀ ਤਾਈਂ ਪਾਲਣਾ ਕਰਨ ਵਾਲੇ ਹੋ।
ਹਮ ਬਾਰਕ ਤੁਮਰੇ ਧਾਰੇ।
ਅਸੀਂ ਸੱਚੇ ਪਾਤਸ਼ਾਹ ਬੱਚੇ ਆਪਦੇ ਧਾਰੇ ਆਸਰੇ ਰਹਿਣ ਵਾਲੇ ਹਾਂ, ਆਪਦੇ ਧਾਰਨ ਕੀਤੇ ਹੋਏ ਹਾਂ।
ਜਿਹਵਾ ਏਕ ਕਵਨ ਗੁਣ ਕਹੀਐ।
ਹੇ ਅੰਤਰਜਾਮੀ, ਸਾਡੀ ਜ਼ਬਾਨ ਤਾਂ ਇੱਕ ਹੈ, ਜੇ ਕਰਕੇ ਲੱਖਾਂ ਜ਼ਬਾਨਾਂ ਵਾਲਾ ਹੋਏ ਉਹ ਵੀ ਆਪਦੇ ਗੁਣ ਨਹੀਂ ਕਹਿ ਸਕਦਾ। ਇੱਕ ਜ਼ਬਾਨ ਕਰਕੇ ਆਪਦੇ ਕਿਹੜੇ ਕਿਹੜੇ ਗੁਣ ਸੱਚੇ ਪਾਤਸ਼ਾਹ ਕਥਨ ਕਰੀਏ।
ਬੇਸੁਮਾਰ ਬੇਅੰਤ ਸੁਆਮੀ।
ਹੇ ਮਹਾਰਾਜ, ਸ਼ੁਮਾਰ ਗਿਣਤੀ ਤੋਂ ਪਿੱਛੇ ਵੀ ਰਹਿਤ ਸੀ, ਹੁਣ ਵੀ ਅੰਤ ਤੋਂ ਰਹਿਤ ਹੈ। ਮਹਾਰਾਜ ਆਪਦੇ ਗੁਣ ਵੀ ਬੇਸ਼ੁਮਾਰ ਹੈ, ਆਪਦਾ ਪ੍ਰਤਾਪ ਵੀ ਬੇਅੰਤ ਹੈ, ਆਪਦੇ ਸੱਚੇ ਪਾਤਸ਼ਾਹ ਦਾਤ ਵੀ ਬੇਅੰਤ ਹੈ ਸਰਬ ਕੇ ਮਾਲਕ।
ਤੇਰੋ ਅੰਤ ਨ ਕਿਨਹੀ ਲਹੀਐ।
ਆਪ ਜੀ ਅੰਤ ਕਿਸੇ ਪਾਸੋਂ ਵੀ ਮਹਾਰਾਜ ਲਿਆ ਨਹੀਂ ਜਾਂਦਾ, ਪ੍ਰਾਪਤ ਨਹੀਂ ਕੀਤਾ ਜਾ ਸਕਦਾ ਹੈ।
ਰਹਾਉ। ਕੋਟ ਅਪਰਾਧ ਹਮਾਰੇ ਖੰਡੋ।
ਸੱਚੇ ਪਾਤਸ਼ਾਹ ਕਰੋੜਾਂ ਅਪਰਾਧ ਨਾ ਪਾਰਦੀ ਨਾ ਸ਼ਿਕਾਰੀ ਦਾ ਹੁੰਦਾ। ਕਿਸੇ ਨੂੰ ਸ਼ਿਕਾਰ ਬਣਾ ਕੇ ਮਾਰਦੇ ਰਹਿਣਾ, ਧੋਖੇਬਾਜ਼ੀ ਨਾਲ ਕਿਸੇ ਨੂੰ ਮਾਰਨਾ, ਕਿਸੇ ਨੂੰ ਜ਼ਹਿਰ ਦੇ ਦੇਣੀ, ਕਿਸੇ ਦੇ ਤਾਂ ਸ਼ਸਤਰ ਨਾਲ ਕੱਟ ਦੇਣਾ, ਇਹ ਸ਼ਿਕਾਰੀਆਂ ਵਾਲੇ ਕੰਮ ਹੈ। ਸੋ ਕਰੋੜਾਂ ਅਸੀਂ ਅਪਰਾਧ ਗੁਨਾਹ ਕਰਦੇ ਹਾਂ ਸੱਚੇ ਪਾਤਸ਼ਾਹ, ਹਮਾਰੇ ਸਾਡੇ ਉਹ ਖੰਡਨ ਕਰੋ, ਮੇਟੋ ਆਪ।
ਖੰਡੋ। ਅਨਕ ਵਿਧੀ ਸਮਝਾਵੋ।
ਅਨੇਕਾਂ ਵਿਧੀ ਜੁਗਤੀਆਂ ਦੁਆਰਾ ਕਿਸੇ ਨੂੰ ਸੱਚੇ ਪਾਤਸ਼ਾਹ ਕਿਸੇ ਦਾ ਪਦਾਰਥ ਨਾਸ ਹੋ ਜਾਵੇ ਤਾਂ ਵਿਰਾਗ ਪੈਦਾ ਹੋ ਜਾਂਦਾ ਹੈ, ਕਿਸੇ ਦੇ ਸੰਬੰਧੀ ਨਾਸ ਹੋ ਜਾਣ ਤਾਂ ਵਿਰਾਗ ਪੈਦਾ ਹੋ ਜਾਂਦਾ ਹੈ, ਕਿਸੇ ਦਾ ਪ੍ਰਤਾਪ ਘਟ ਜੇ ਤਾਂ ਵਿਰਾਗ ਹੋ ਜਾਂਦਾ ਹੈ। ਇਸ ਪ੍ਰਕਾਰ ਅਨੇਕਾਂ ਤਰੀਕਿਆਂ ਨਾਲ ਆਪ ਮਹਾਰਾਜ ਸਮਝਾਉਣਾ ਕਰੋ।
ਹਮ ਅਗਿਆਨ ਅਲਪ ਮਤ ਥੋਰੀ,
ਅਸੀਂ ਮਹਾਰਾਜ ਸੱਚੇ ਪਾਤਸ਼ਾਹ ਤਮਾਮ ਅਗਿਆਨ ਕਰਕੇ ਹਾਂ, ਸਾਡੀ ਮੱਤ ਜਿਹੜੀ ਹੈ ਅਲਪੱਗ ਹੈ ਤੇ ਥੋੜੀ ਬੁੱਧ ਹੈ, ਸਾਨੂੰ ਸਮਝ ਨਹੀਂ ਹੈ, ਅਲਪੱਗ ਹਾਂ ਅਸੀਂ ਤੇ ਮਤ ਬੁੱਧੀ ਸਾਡੀ ਥੋੜੀ ਤੁੱਛ ਹੈ।
ਤੁਮ ਆਪਨ ਬਿਰਦ ਰਖਾਵੋ।
ਤੁਸੀਂ ਮਹਾਰਾਜ ਆਪਦਾ ਬਿਰਦ ਪਰਨ ਰੱਖੋ ਸੱਚੇ ਪਾਤਸ਼ਾਹ, ਆਪਦੇ ਸ਼ਰਨ ਪਏ ਜਾਣ ਕੇ ਰੱਖਿਆ ਕਰੋ।
ਤੁਮਰੀ ਸਰਨ ਤੁਮਾਰੀ ਆਸਾ,
ਹੇ ਮਹਾਰਾਜ, ਮਨ ਕਰਕੇ ਵੀ ਤੁਹਾਡੀ ਸ਼ਰਨ ਹਾਂ, ਸਰੀਰ ਕਰਕੇ ਵੀ ਆਪ ਦੀ ਆਸ ਹੀ ਹੈ, ਇਸ ਲੋਕ 'ਚ ਵੀ ਤੁਹਾਡੀ ਸ਼ਰਨ ਹਾਂ, ਪਰਲੋਕ ਵਾਸਤੇ ਵੀ ਤੁਹਾਡੀ ਆਸ ਹੈ।
ਤੁਮ ਹੀ ਸੱਜਣ ਸੁਹੇਲੇ।
ਤੁਸੀਂ ਮਹਾਰਾਜ ਮਾਤਾ ਦੇ ਗਰਭ ਵਿੱਚ ਸੱਜਣ ਸੀ, ਤੁਸੀਂ ਸਾਨੂੰ ਸੁਖਾਲੇ ਰੱਖਣ ਵਾਲੇ ਹੋ।
ਰਾਖੋ ਰਾਖਨਹਾਰ ਦਇਆਲਾ,
ਹੇ ਰੱਖਿਆ ਕਰਨ ਵਾਲੇ ਦਿਆਲੂ, ਬਕਾਰਾਂ ਤੋਂ, ਜਮਾਂ ਤੋਂ, ਸੰਸਕਾਰਾਂ ਤੋਂ, ਦੁਨੀਆ ਦੇ ਤੋਂ ਆਪ ਦਿਆਲੂ ਰੱਖਿਆ ਕਰਨ ਵਾਲੇ ਰੱਖ ਲਓ।
ਨਾਨਕ ਘਰ ਕੇ ਗੋਲੇ।
ਹੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ, ਆਪਦੇ ਘਰ ਦੇ ਗੋਲੇ ਦਾਸ ਬਣਾ ਕੇ ਰੱਖੋ। ਅਸੀਂ ਮਹਾਰਾਜ ਹੋਰ ਕਿਸੇ ਦੀ ਸ਼ਰਨ ਨਾ ਪੈਂਦੇ ਫਿਰੀਏ, ਤੁਹਾਡੇ ਅਕਾਲ ਪੁਰਖ ਗੁਰੂ ਨਾਨਕ ਜੀ ਘਰ ਦੇ ਸੇਵਕ ਬਣੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।
ਧਨਾਸਰੀ ਮਹੱਲਾ ਪੰਜਵਾ। ਪੂਜਾ ਵਰਤ ਤਿਲਕ ਇਸਨਾਨਾ।
ਮਹਾਰਾਜ ਸਾਹਿਬ ਕਹਿੰਦੇ ਆ, ਕਹੂੰ ਨਾ ਭੀਜੇ ਸੰਜਮ ਸੁਆਮੀ। ਕਿਸੇ ਸਾਧਨ ਕਰਕੇ ਪਰਮੇਸ਼ਰ ਪ੍ਰਸੰਨ ਨਹੀਂ ਹੁੰਦਾ। ਉਹ ਕਿਹੜੇ ਕਿਹੜੇ ਸਾਧਨ ਦੱਸਦੇ ਹਨ ਹੇ ਭਾਈ।
ਪੂਜਾ ਵਰਤ ਤਿਲਕ ਇਸਨਾਨਾ।
ਜੇ ਕਰਕੇ ਸੋਲਾਂ ਪ੍ਰਕਾਰ ਪੂਜਾ ਕਰ ਲਈਏ, ਠਾਕੁਰਾਂ ਨੂੰ ਮੂਰਤੀਆਂ ਨੂੰ ਭੋਗ ਲਗਾਉਣਾ, ਬਸਤਰ ਪਹਿਨਾਉਣੇ ਅਤੇ ਡੰਡੌਤ ਕਰਨੀ, ਧੂਪ ਦਿਖਾਉਣੀ, ਆਰਤੀ ਕਰਨੀ, ਬੰਦਨਾ ਕਰਨੀ ਇਤਿਆਦਿਕ ਪੂਜਾ ਕਰ ਲਈਏ, ਜਲ ਛਿੜਕਣਾ ਅਤੇ ਚੰਨਣ ਛਿੜਕਣਾ, ਤਰਪਣ ਆਦਿ ਕਰਨਾ, ਸੂਰਜ ਨੂੰ ਪਾਣੀ ਦੇਣਾ, ਇਸ ਪ੍ਰਕਾਰ ਦੇ ਪੂਜਾ।
ਵਰਤ।
ਵਰਤ ਇਕਾਦਸ਼ੀਆਂ ਦੇ ਚੌਵੀ ਵਰਤ ਰੱਖਣੇ, ਪੁੰਨਿਆ ਆਦਿਕਾਂ ਦੇ ਵਰਤ ਰੱਖਣੇ, ਰਾਮ ਨੌਮੀ ਦੇ ਵਰਤ ਵਰਤ ਰੱਖਣੇ, ਕ੍ਰਿਸ਼ਨ ਅਸ਼ਟਮੀ ਦੇ ਵਰਤ ਆਦਿਕ ਰੱਖਣੇ
ਤਿਲਕ ਇਸਨਾਨਾ।
ਅਤੇ ਤਿਲਕ ਮੱਥੇ ਤੇ ਲਾਉਣਾ ਤੇ ਬਾਰਾਂ ਤਿਲਕ ਲਾਉਣੇ ਬੱਖੀਆਂ ਵਿੱਚ, ਮੋਢਿਆਂ 'ਚ, ਲੌਲਾਂ ਤੇ, ਕੰਨਾਂ ਦੀਆਂ ਤੇ, ਗਿੱਚੀ ਵਿੱਚ, ਤਾਲੂ ਵਿੱਚ, ਮਸਤਕ ਵਿੱਚ। ਤਿਰਛੇ ਤਿਲਕ ਆ ਜਿਹੜੇ ਸ਼ਿਵ ਜੀ ਦੇ ਹੈ, ਸਿੱਧੇ ਜਿਹੜੇ ਤਿਲਕ ਹਨ ਉਹ ਵਿਸ਼ਨੂੰ ਦੇ ਹਨ। ਇਸ ਪ੍ਰਕਾਰ ਤਿਲਕ ਆਦਿਕਾਂ ਦਾ ਲਾਉਣਾ ਜਾਂ ਠਾਕੁਰਾਂ ਦੀਆਂ ਮੂਰਤਾਂ ਤੇ ਤਿਲਕ ਛਾਪੇ ਆਦਿਕ ਲਾਉਣੇ, ਇਸ਼ਨਾਨ ਤੀਰਥਾਂ ਤੇ ਕਰਨਾ, ਬਸਤਰ ਆਦਿਕ ਧੋਣੇ, ਸਰੀਰ ਦਾ ਇਸ਼ਨਾਨ ਆਦਿ ਕਰਨਾ, ਠਾਕੁਰਾਂ ਦੀਆਂ ਮੂਰਤਾਂ ਦਾ ਇਸ਼ਨਾਨ ਕਰਾਉਣਾ।
ਇਸਨਾਨਾ।
ਜਿਵੇਂ ਇੱਕ ਕੋਈ ਵੈਸ਼ਨੋ ਸੀ, ਪਾਲੇ ਦੀ ਬੜੀ ਰੁੱਤ ਸੀ, ਉਸ ਨੇ ਕਿਹਾ ਵੀ ਪਾਲਾ ਵਾਲਾ ਅੱਜ ਇਸ਼ਨਾਨ ਤਾਂ ਹੋਣਾ ਨਹੀਂ, ਠਾਕੁਰਾਂ ਦਾ ਇਸ਼ਨਾਨ ਕਰਾ ਕੇ ਵੇਖੀਏ। ਉਹ ਠਾਕੁਰਾਂ ਦੇ ਇਸ਼ਨਾਨ ਕਰਨ ਲੱਗੇ ਤੋਂ ਕੰਬਦੇ ਤੋਂ ਠਾਕੁਰ ਰਥ ਚੋਂ ਡਿੱਗ ਪਏ, ਡਿੱਗ ਕੇ ਥੱਲੇ ਦੀ ਪੌੜੀ ਤੇ ਡਿੱਗ ਪਏ ਗੰਗਾ 'ਚ।
ਜਦ ਡਿੱਗ ਪਏ ਤੇ ਪੌੜੀ ਚੋਂ ਕੱਢਣ ਲੱਗੇ ਨੂੰ ਬੜਾ ਕਾਂਬਾ, ਮੋਢੇ ਤੱਕ ਬਾਂਹ ਭਿੱਜ ਗਈ। ਬਾਂਹ ਭਿੱਜੀ ਤੋਂ ਪਾਲੇ ਦਾ ਮਾਰਿਆ, ਕਹਿੰਦਾ ਤੋਏ ਇਸ਼ਨਾਨ ਮੋਹਿ ਇਸ਼ਨਾਨ। ਕਹਿੰਦਾ ਠਾਕੁਰ ਜੀ ਤੁਹਾਡਾ ਇਸ਼ਨਾਨ ਹੋ ਗਿਆ, ਮੇਰਾ ਵੀ ਹੋ ਗਿਆ, ਹੁਣ ਮੈਂ ਨਹੀਂ ਨਹਾਉਣਾ ਚਾਹੁੰਦਾ। ਇਸ ਪ੍ਰਕਾਰ ਦੇ ਦਲਿੱਦਰੀ ਆਦਮੀ ਹੁੰਦੇ ਐ। ਸੋ ਇਸ ਤਰ੍ਹਾਂ ਦੇ ਇਸ਼ਨਾਨ ਮੰਨਣ ਵਾਲੇ।
ਪੁੰਨ ਦਾਨ ਬਹੁ then.
ਇਸੇ ਪ੍ਰਕਾਰ ਪੁੰਨ ਕਰਨਾ ਕਿਸੇ ਪੁਰਬ ਦੇ ਸਮੇਂ ਨੂੰ ਜਾਣ ਕੇ, ਤੇ ਦਾਨ ਹਮੇਸ਼ਾ ਮੇਰ ਛੱਡ ਕੇ ਬਹੁਤ ਸਾਰਾ ਦੇਣਾ।
ਕਹੂੰ ਨਾ ਭੀਜੈ ਸੰਜਮ ਸੁਆਮੀ,
ਇਹ ਜਿਹੇ ਸੰਯਮ ਜਿਹੜੇ ਸਾਧਨ ਕਰਨੇ ਹੈ, ਇਹਨਾਂ ਕਰਕੇ ਸੁਆਮੀ ਅਕਾਲ ਪੁਰਖ ਕਿਸੇ ਪ੍ਰਕਾਰ ਵੀ ਭਿੱਜਦਾ ਪ੍ਰਸੰਨ ਨਹੀਂ ਹੁੰਦਾ ਹੈ।
ਬੋਲਹਿ ਮੀਠੇ ਬੈਨ।
ਓਏ ਭਾਈ ਮਿੱਠੇ ਬਚਨ ਬੋਲੀਏ, ਜੇ ਕਰਕੇ ਅੰਦਰੋਂ ਨਾ ਸਫਾਈ ਹੋਵੇ, ਉੱਤੋਂ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਈਏ ਤਾਂ ਵੀ ਰੱਬ ਖੁਸ਼ ਨਹੀਂ ਹੁੰਦਾ। ਕਿਉਂਕਿ ਬੋਲਾਂ ਮੀਠੇ ਬੈਨ, ਫਰੀਦ ਜੀ ਨੇ ਕਿਹਾ ਹੈ, ਕੰਨ ਮਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਕੰਨੇ ਤੇ ਮਸੱਲਾ ਆਸਣ ਰੱਖਿਆ ਹੋਇਆ, ਗਲ 'ਚ ਸੂਫੀਆਂ ਫਕੀਰਾਂ ਵਾਲਾ ਲਿਬਾਸ ਪਹਿਰਿਆ ਹੋਇਆ ਅਤੇ ਦਿਲ ਦੇ ਵਿੱਚ ਕਾਤੀ ਹੈ, ਈਰਖਾ ਰੂਪੀ ਛੁਰੀ ਹੈ। ਈਰਖਾ ਕਰਦਾ, ਕਿਸੇ ਦੇ ਪਰਾਈ ਹਿੰਸਾ ਕਰਨ ਰੂਪੀ ਛੁਰੀ ਹੈ ਹੱਥ ਵਿੱਚ, ਦਿਲ 'ਚ, ਤੇ ਮੂੰਹੋਂ ਗੁੜ ਵਰਗੀਆਂ ਮਿੱਠੀਆਂ ਗਿਆਨ ਦੀਆਂ ਗੱਲਾਂ ਕਰਦਾ। ਇਉਂ ਪਈ ਮਿੱਠੇ ਬਚਨਾਂ ਨਾਲ ਵੀ ਉਹ ਪ੍ਰਸੰਨ ਨਹੀਂ ਹੁੰਦਾ। ਐਵੇਂ ਕਲਗੀਧਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਇੱਕ ਮਾਈ ਨੇ ਆ ਕੇ ਕਿਹਾ, ਮਹਾਰਾਜ ਤੁਸੀਂ ਦੀਨ ਹੋ, ਮੈਂ ਦੀਨ ਦਿਆਲ ਹਾਂ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਾਤਾ ਇਉਂ ਕਹੋ ਕਿ ਮਹਾਰਾਜ ਮੈਂ ਦੀਨ ਹਾਂ, ਤੁਸੀਂ ਦੀਨ ਦਿਆਲ ਹੋ। ਮਹਾਰਾਜ ਕਹਿੰਦੇ, ਕਲਗੀਧਰ ਜੀ ਭਾਈ ਦਇਆ ਸਿੰਘ ਜੀ, ਮਾਤਾ ਅੰਦਰੋਂ ਇਹੋ ਕਹਿੰਦੀ ਹੈ, ਭੁੱਲ ਕੇ ਤੋਂ ਬਚਨ ਨਿਕਲ ਰਿਹਾ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਪਾਣੇ। ਜਿਨ੍ਹਾਂ ਦਾ ਨਿਸ਼ਚੈ ਜੇ ਬਾਹਰੋਂ ਭੁੱਲ ਕੇ ਕੋਈ ਉਲਟਾ ਬਚਨ ਵੀ ਨਿਕਲ ਜਾਂਦਾ ਹੈ, ਫੇਰ ਵੀ ਮਹਾਰਾਜ ਨੂੰ ਚੰਗੇ ਲੱਗਦੇ, ਦਿਲੋਂ ਸਾਫ਼ ਹੈ ਜਿਹੜੇ। ਅਤੇ ਜਿਹੜੇ ਦਿਲੋਂ ਸਫਾਈ ਨਹੀਂ, ਮਿੱਠੇ ਬਚਨ ਬੋਲਣੇ ਹੈ, ਇਹ ਲੋਕਾਂ ਨੂੰ ਠੱਗੀ ਮਾਰਨ ਵਾਸਤੇ, ਉਹਦੇ ਕਰਕੇ ਵੀ ਪ੍ਰਸੰਨ ਨਹੀਂ ਹੁੰਦਾ ਵਾਹਿਗੁਰੂ। ਜੇ ਮਿੱਠੇ ਬਚਨਾਂ ਪ੍ਰਸੰਨ ਹੋਵੇ, ਮੋਰ, ਤਿੱਤਰ, ਕੋਇਲਾਂ ਆਦਿਕ ਥੋੜੇ ਮਿੱਠੇ ਬਚਨ ਬੋਲਦੀਆਂ ਹਨ। ਸਫਾਈ ਹੋਣੀ ਚਾਹੀਦੀ ਹੈ। ਮਿੱਠੇ ਬਚਨ, ਪਿਆਰ ਵਾਲੇ ਬਚਨ ਨਿਸ਼ਕਪਟ ਹੋ ਕੇ ਬੋਲੀਏ, ਫੇਰ ਤਾਂ ਮਿੱਠਾ ਬੋਲਣੀ, ਮਿੱਠੇ ਬੋਲਣ ਨਾਲ ਮਹਾਰਾਜ ਪ੍ਰਸੰਨ ਹੋ ਜਾਂਦੇ ਆ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਹੇ ਭਾਈ, ਪ੍ਰਭੂ ਅਕਾਲ ਪੁਰਖ ਜੀ ਦਾ ਨਾਮ ਜਪਣੇ ਕਰਕੇ ਹੀ ਮਨ 'ਚ ਚੈਨ ਆਉਂਦੀ ਹੈ, ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਐਵੇਂ ਸ਼ਾਂਤੀ ਨਹੀਂ ਆਉਂਦੀ ਕਿਸੇ ਨੂੰ।
ਬਹੁ ਪ੍ਰਕਾਰ ਖੋਜਹਿ ਸਭ ਤਾਕਉ।
ਬਹੁਤ ਪ੍ਰਕਾਰ ਸਾਧਨ ਕਰਕੇ ਯੋਗ ਸਾਧਨ ਕਰਕੇ, ਕਰਮ ਕਾਂਡ ਆਦਿਕਾਂ ਦੇ ਸਾਧਨ ਕਰਕੇ, ਨਾਨਾ ਉਪਾਸਨਾ ਕਰਕੇ ਉਸ ਪਰਮੇਸ਼ਰ ਨੂੰ ਖੋਜਦੇ ਹਨ।
ਬਿਖਮ ਨਾ ਜਾਈ ਲੈਨ।
ਬੜਾ ਕਠਿਨ ਹੈ, ਉਹ ਪਰਮੇਸ਼ਰ ਲਿਆ ਨਹੀਂ ਜਾਂਦਾ, ਪ੍ਰਾਪਤ ਨਹੀਂ ਕੀਤਾ ਜਾ ਸਕਦਾ।
ਰਹਾਉ। ਜਾਪ ਤਾਪ ਭ੍ਰਮਨ ਬਸਦਾ ਕਰ,
ਕਈ ਦੇਵਤਿਆਂ ਦੇ ਮੰਤਰ ਦਾ ਜਾਪ ਕਰਦੇ ਰਹਿੰਦੇ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ। ਇਸੇ ਪ੍ਰਕਾਰ ਕੋਈ ਤਪ ਕਰਦੇ ਰਹਿੰਦੇ ਹਨ, ਧੂਣੀਆਂ ਤਾਉਂਦੇ ਰਹਿੰਦੇ ਹਨ, ਗਰਮੀ 'ਚ ਜਲ ਧਾਰਾ ਕਰਦੇ ਨੇ, ਪਾਲੇ 'ਚ ਵਰਖਾ ਸਹਾਰਦੇ ਨੇ, ਤਪ ਕਰਦੇ ਹੈ। ਇਹ ਹੈ ਤਾਮਸੀ ਤਪ। ਇਸੇ ਪ੍ਰਕਾਰ ਭਰਮਨ ਬਸਦਾ ਕਰ, ਧਰਤੀ ਤੇ ਭਰਮਣਾ ਵਿਚਰਨਾ ਕਰਦੇ ਹਨ, ਚਾਰ ਧਾਮਾਂ ਨੂੰ ਪਰਸਦੇ ਰਹਿੰਦੇ ਹਨ।
ਉਰਦ ਤਾਪ ਲੈ ਗੈਨ।
ਉਰਦ ਉਲਟੇ ਲਮਕਦੇ ਨੇ ਕਪਾਲੀ ਆਸਣ ਲਾ ਕੇ। ਉਰਦ ਤਾਹਾਂ ਨੂੰ ਬਿਰਛਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਛੋਟਿਆਂ ਹੁੰਦਿਆਂ ਵੇਖੇ ਸੀ, ਜਿੱਥੇ ਬ੍ਰਹਮ ਬੂਟਾ ਹੈ, ਇਸ ਦੇ ਨਾਲ ਸਾਧ ਉੱਤੇ ਆਪਣੀਆਂ ਲੱਤਾਂ ਨੂੰ ਬੰਨ੍ਹ ਕੇ ਲਮਕਿਆ ਕਰਦੇ। ਛੋਟਿਆਂ ਹੁੰਦਿਆਂ ਜਦੋਂ ਅਕਾਲੀ ਲਹਿਰੇ ਚੱਲੀ ਨਹੀਂ ਸੀ, ਇਸ ਤਰ੍ਹਾਂ ਦੀ ਹਾਲਤ ਹੁੰਦੀ ਸੀ ਤੇ ਥੱਲੇ ਧੂਣੀ ਮਚਾ ਲੈਣੀ। ਇਸ ਪ੍ਰਕਾਰ ਇਸੇ ਪ੍ਰਕਾਰ ਰਾਮ ਬਾਗ ਦੇ ਅੰਦਰ ਵੀ ਸਾਧ ਬਹੁਤ ਸਾਰੇ ਕਰਿਆ ਕਰਦੇ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਉਲ ਉਲਟਾ ਲਮਕਣਾ ਜਿਹੜਾ, ਇਸ ਪ੍ਰਕਾਰ ਤਪ ਵਿੱਚ ਜਿਹੜਾ ਲੱਗਣਾ ਹੈ। ਉਰਦ ਤਾਪ ਊਰਦ ਤਾਹਾਂ ਨੂੰ ਬਾਹਾਂ ਕਰਕੇ ਖੜੇ ਰਹਿਣਾ। ਇੱਕ ਦੁਆਬੇ 'ਚ ਵੇਖਿਆ ਖੜੇਸਲੀ ਸਾਧ ਸੀ, ਉਹ ਖੜਾ ਹੀ ਸਰੀਰ ਦੇ ਜੰਗਲ ਪਿਸ਼ਾਬ ਕਰਿਆ ਕਰਦਾ, ਬੈਠਿਆ ਹੀ ਨਾ ਕਰਦਾ। ਇਸ ਪ੍ਰਕਾਰ ਦੀ ਹਾਲਤ, ਪੀਂਘ ਦੇ ਉੱਤੇ ਬੈਠੇ ਰਹਿਣਾ, ਨੀਂਦ ਆਵੇ ਤਾਂ ਉਹਦੇ ਤੇ ਝੂਟਾ ਜਿਹਾ ਲੈ ਲੈਣਾ, ਇਸ ਦਾ ਉਲਟੇ ਲਮਕਣਾ ਜਾਂ ਊਰ ਤਾਹਾਂ ਨੂੰ ਬਾਹਾਂ ਦੋਵੇਂ ਰੱਖਣੀਆਂ। ਇਸ ਪ੍ਰਕਾਰ ਤਾਪ ਤਪ ਵਿੱਚ ਲੈ ਗਏ ਲੱਗਣਾ, ਲੈ ਕਰ ਲੈਣਾ ਬਿਰਤੀ ਨੂੰ ਗੈਨ ਆਕਾਸ਼ ਵਿੱਚ, ਆਕਾਸ਼ ਦਸਵੇਂ ਦਵਾਰ 'ਚ ਬਿਰਤੀ ਨੂੰ ਟਿਕਾ ਲੈਣਾ, ਜਾਂ ਵਸਿਸ਼ਟ ਮੁਨੀ ਜਿਵੇਂ ਸੰਕਲਪ ਦੀ ਕੁਟੀਆ ਬਣਾ ਕੇ ਰਿਹਾ ਕਰਦਾ, ਇਸ ਪ੍ਰਕਾਰ ਗੈਨ ਆਕਾਸ਼ ਵਿੱਚ ਬਿਰਤੀ ਨੂੰ ਲੈ ਕਰ ਲੈਣਾ।
ਇਹ ਬਿਧ ਨਹਿ ਪਤੀਆਨੋ ਠਾਕੁਰ,
ਇਹੀਆਂ ਜਿਹੀਆਂ ਵਿਧੀਆਂ ਜੁਗਤੀਆਂ ਦੇ ਨਾਲ ਮੇਰਾ ਠਾਕਰ ਸੁਆਮੀ ਪਤੀਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ ਹੈ ਭਾਈ, ਮੰਨਦਾ ਨਹੀਂ ਹੈ।
ਜੋਗ ਜੁਗਤ ਕਰ ਜੈਨ।
ਇਹ ਜੋਗ ਦੀਆਂ ਜੁਗਤੀਆਂ ਵੀ ਜੇ ਕਰ ਲਈਏ, ਜੈਨੀ ਜਿਵੇਂ ਇੱਕੇ ਫੱਟੇ ਤੇ ਚਾਲੀ ਚਾਲੀ ਦਿਨ ਪਏ ਰਹਿੰਦੇ ਐ, ਆਪ ਦੀ ਮੈਲ ਤੇ ਪਿਸ਼ਾਬ ਭੱਖਣ ਕਰਦੇ ਐ, ਘੋਰ ਮੰਤਰ ਸਿੱਧ ਕਰਦੇ ਐ, ਉਹ ਸੁਪਾਰੀਆਂ ਨਿਗਲ ਕੇ ਮਗਰੋਂ ਉਹ ਚੇਲਿਆਂ ਨੂੰ ਦੇ ਦਿੰਦੇ ਐ। ਉਹ ਫਿਰ ਚੇਲੇ ਜਿਹੜੇ ਐ ਉਹ ਸੁਪਾਰੀ ਨੂੰ ਖਾ ਕੇ ਉਹਨਾਂ ਦੇ ਚੇਲੇ ਉਹਨਾਂ ਦੇ ਉੱਤੇ ਅਸਰ ਪੈ ਜਾਂਦਾ, ਬਿਸ਼ਟਾ ਥਾਣੀ ਨਿਕਲੀ ਹੋਈ ਤੋਂ ਐਂ ਘੋਰ ਮੰਤਰ ਸਿੱਧ ਕਰਨ ਵਾਲੇ ਭੈੜੇ ਆਦਮੀ ਕੰਮ ਕਰਦੇ ਐ। ਜਾਂ ਭੋਜਨਾਂ ਤੇ ਉਹ ਬਰੂਰ ਦਿੰਦੇ, ਸੁਪਾਰੀਆਂ ਖਾਧੀਆਂ ਬਿਸ਼ਟਾ ਥਾਣੀ ਨਿਕਲੀਆਂ ਹੋਈਆਂ, ਇਸ ਪ੍ਰਕਾਰ ਦੇ ਭੈੜੇ ਕੰਮ ਕਰਦੇ ਐ। ਜੈਨੀ ਚਾਲੀ ਸਾਲ ਇੱਕ ਫੱਟੇ, ਚਾਲੀ ਦਿਨ ਇੱਕ ਫੱਟੇ ਤੇ ਪਏ ਰਹਿੰਦੇ ਹਨ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜੋਗ ਜੁਗਤ ਕਰ ਜੈਨ।
ਇਉਂ ਜੋਗ ਦੀਆਂ ਜੁਗਤੀਆਂ ਸਿੱਖ ਲਵੇ, ਜੈਨੀਆਂ ਵਾਂਗੂ ਬਣ ਜਾਵੇ, ਜਿਹੜੇ ਮੱਥੇ ਮੂੰਹ ਦੇ ਤੇ ਪੱਟੀ ਜੀ ਬੰਨੀ ਰੱਖਦੇ ਪੂਜ ਕਹਾਉਂਦੇ ਆ, ਹੱਥੀਂ ਕਾਸੇ ਹੱਥੀਂ ਲੱਕੀ ਕਾਸੇ ਹੱਥੀਂ ਫੁੰਮਣ ਅੱਗੋਂ ਪਿੱਛੇ ਜਾਹੀ, ਇਸ ਪ੍ਰਕਾਰ ਦਾ ਸਰੇਵੜੇ ਵੀ ਬਣ ਜਾਣ ਜੇ ਕਰਕੇ। ਹਾਂਜੀ,
ਅੰਮ੍ਰਿਤ ਨਾ ਉਹ ਜੋਗ ਜੁਗਤ ਕਰ ਜੈਨ।
ਇਉਂ ਜੋਗ ਦੀਆਂ ਜੁਗਤੀਆਂ ਕਰੇ, ਜੈਨੀਆਂ ਦੇ ਮਾਰਗ ਅਨੁਸਾਰ ਮੂੰਹ ਦੇ ਤੇ ਪੱਟੀਆਂ ਬੰਨ ਫਿਰੇ,
ਅੰਮ੍ਰਿਤ ਨਾਮ ਨਿਰਮੂਲਕ ਹਰ ਜਸ।
ਇਉਂ ਮੁਕਤ ਨਹੀਂ ਹੋ ਸਕਦੀ। ਅੰਮ੍ਰਿਤ ਨਾਮ ਹੈ ਮਹਾਰਾਜ ਸਾਹਿਬ ਦਾ, ਨਿਰਮੋਲਕ ਕਿਤੋਂ ਮੁੱਲ ਨਾ ਮਿਲਣ ਵਾਲਾ। ਹਰੀ ਦਾ ਜਸ Kirtan ਗਾਉਣਾ ਕਰੀਏ।
ਤਿਨ ਪਾਇਓ ਜਿਸ ਕਿਰਪੈਨ।
ਜਿਨ੍ਹਾਂ ਤੇ ਐਨ ਪੂਰੀ ਕਿਰਪਾ ਹੋਈ ਮਹਾਰਾਜ ਦੀ, ਉਹਨਾਂ ਪੁਰਖਾਂ ਨੂੰ ਪ੍ਰਾਪਤ ਕੀਤਾ ਕਿਰਪਾ ਦੇ ਐਨ ਘਰ ਦੀ ਕਿਰਪਾ ਹੋਈ ਜਿਨ੍ਹਾਂ ਤੇ।
ਸਾਧ ਸੰਗ ਰੰਗ ਪ੍ਰਭ ਭੇਟੇ।
ਸਾਧ ਸੰਗਤ ਦੇ ਨਾਲ ਰੰਗ ਪ੍ਰੇਮ ਕਰਕੇ ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਮਹਾਰਾਜ ਸਾਹਿਬ ਮਿਲ ਗਏ ਹਨ।
ਨਾਨਕ ਸੁਖ ਜਨ ਰੈਨ।
ਉਹਨਾਂ ਜਨਾਂ ਨੂੰ ਰਾਤ ਦਿਨੇ ਸੁੱਖ ਰਹਿੰਦਾ ਹੈ, ਰਹਿਣ ਰਾਤ ਨੂੰ ਵੀ ਤੇ ਦਿਨੇ ਵੀ, ਦਿਨ ਉਤੋਂ ਲਾਉਣਾ। ਉਹਨਾਂ ਜਨਾਂ ਨੂੰ ਸੁੱਖ ਰੂਪੀ ਰਹਿਣ ਨਾ ਮੱਟੀ ਦਾ ਹੈ, ਤਨ ਰੈਣੀ ਮਨ ਪੁਨਰਪ ਕਰਹੁ, ਸੁਖ ਰੂਪੀ ਭਗਤੀ ਦੀ ਮੱਟੀ ਵਿੱਚ ਰੰਗੇ ਰਹਿੰਦੇ ਹਨ ਉਹ।
ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਇੱਥੇ ਮਹਾਰਾਜ ਸਾਹਿਬ ਕਰਤਾਰਪੁਰ ਸਾਹਿਬ ਵਿੱਚ ਵੀ ਮਹੱਲਾ ਨਹੀਂ ਲਿਖਿਆ ਧਨਾਸਰੀ, ਨਾ ਦੌਨੇ ਸਾਹਿਬ ਵਾਲੀ ਬੀੜ 'ਚ ਹੈ। ਇਸੇ ਪ੍ਰਕਾਰ ਸ਼ਬਦ ਸਮਝਣਾ ਇਹ ਬਿਨਾਂ ਨੰਬਰ ਤੋਂ।
ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ।
ਇਹ ਚੌਦਵਾਂ ਸ਼ਬਦ ਹੈ ਮਹਾਰਾਜ ਪੰਜਵੇਂ ਪਾਤਸ਼ਾਹ ਦਾ। ਹਜ਼ੂਰ ਫਰਮਾਉਂਦੇ ਆ, ਜਿਹੜਾ ਭਾਈ ਜੰਮਣ ਮਰਨ ਦੇ ਬੰਧਨਾਂ ਤੋਂ ਛੁਡਾ ਲਵੇ,
ਪ੍ਰਭੂ ਮਿਲਾਵੈ।
ਅਕਾਲ ਪੁਰਖ ਨਾਲ ਗੁਰਮੁਖ ਜਿਹੜਾ ਮੇਲ ਲਵੇ, ਜੋ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਮਹਾਰਾਜ ਨਾਮ ਸਰਵਣ ਕਰਾਵੇ।
ਹਰ ਹਰ ਨਾਮ ਸੁਨਾਵੈ। ਅਸਥਰ ਕਰੇ ਨਿਹਚਲ ਇਹੋ ਮਨੂਆ।
ਇਹ ਜਿਹੜਾ ਮਨ ਸਾਧ ਸੰਗਤ ਜੀ ਰਾਤ ਨੇ ਡੋਲਦਾ ਫਿਰਦਾ ਹੈ, ਇਸ ਮਨ ਨੂੰ ਅਚਲ ਕਰੇ, ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਇਸਤਤ ਕਰੇ, ਬੁੱਧੀ ਨੂੰ ਵੀ ਇਸਤਤ ਕਰੇ ਪਦਾਰਥਾਂ ਦੇ ਮਿੱਥਿਆ ਨਿਸ਼ਚੈ ਕਰਨ ਵੱਲੋਂ।
ਬਹੁਰ ਨਾ ਕਤਹੂ ਧਾਵੈ।
ਫੇਰ ਮਨ ਕਦੇ ਵਾਸ਼ਨਾ ਕਰਕੇ ਤੇ ਇੰਦਰੀਏ ਦੌੜਨ ਨਾ ਕਿਸੇ ਪਾਸੇ, ਐਸੀ ਇਕਾਗਰਤਾ ਬਖਸ਼ੇ।
ਹੈ ਕੋ ਐਸੋ ਹਮਰਾ ਮੀਤ।
ਇਹ ਮਹਾਰਾਜ ਸਾਹਿਬ ਜੀ ਜਿਸ ਪ੍ਰਕਾਰ ਸਾਰੀ ਸਭਾ ਦੇ ਵਿੱਚ ਪ੍ਰਗਟ ਕਰਕੇ ਕਹਿ ਦਈਏ, ਐ ਮਹਾਰਾਜ ਸਾਹਿਬ ਬੁਲੰਦ ਆਵਾਜ਼ ਨਾਲ ਕਹਿੰਦੇ ਐ, ਕੋਈ ਐਸਾ ਹੈ ਭਾਈ ਉਹ ਸਾਡਾ ਸੱਜਣ ਹੈ, ਮਿੱਤਰ ਹੈ, ਜਿਸ ਵਿੱਚ ਇਹ ਗੁਣ ਹੋਣ ਉਹਨੂੰ ਅਸੀਂ ਆਪਣਾ ਮਿੱਤਰ ਸਮਝਦੇ ਹਾਂ।
ਸਗਲ ਸਮਗਰੀ ਜੀਉ ਹੀਓ ਦੇਉ।
ਇਹ ਜੀਵ ਦੀ ਜਿਹੜੀ ਸਾਰੀ ਸਮੱਗਰੀ ਹੈ, ਪਦਾਰਥ ਸਮਦਾ, ਤੇ ਜ਼ਿੰਦਗੀ ਹੈ, ਹਿਰਦਾ ਆਪਣਾ, ਇਹ ਸਾਰਾ ਉਹਨਾਂ ਪਿਆਰਿਆਂ ਦੀ ਭੇਟਾ ਕਰ ਦਿੰਦੇ ਹਾਂ।
ਅਰਪਉ ਆਪਣੋ ਚੀਤ।
ਜਿਹੜਾ ਚਿੱਤ ਚਿਤਵਣੀ ਵੀ ਹੋਰ ਛੱਡ ਕੇ ਉਹਨੂੰ ਪਿਆਰੇ ਨੂੰ ਅਰਪ ਦਿੰਦੇ ਹਾਂ।
ਰਹਾਉ। ਪਰ ਧਨ ਪਰ ਤਨ ਪਰ ਕੀ ਨਿੰਦਾ,
ਜਿਹੜਾ ਆਦਮੀ ਪਰਾਏ ਧਨ ਦੀ ਇੱਛਾ ਨਹੀਂ ਰੱਖਦਾ, ਪਰਾਏ ਧਨ ਪੁੱਤਰਾਂ ਨਾਲ, ਪਰਾਈਆਂ ਇਸਤਰੀਆਂ ਨਾਲ ਪਿਆਰ ਨਹੀਂ ਕਰਦਾ, ਪਰਾਈ ਨਿੰਦਿਆ ਨਹੀਂ ਕਰਦਾ, ਆਪਣੇ ਆਪ ਨੂੰ ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ।
ਇਨ ਸਿਉ ਪ੍ਰੀਤ ਨਾ ਲਾਗੈ।
ਇਹਨਾਂ ਭੈੜੀਆਂ ਗੱਲਾਂ ਨਾਲ ਜਿਹਦੀ ਪ੍ਰੀਤੀ ਨਾ ਲੱਗੇ, ਧੰਨ ਉਹ ਪੁਰਖ ਹੈ ਸੰਸਾਰ ਵਿੱਚ।
ਸੰਤ ਹੈ ਸੰਗ ਸੰਤ ਸੰਭਾਖਨ,
ਸੰਤਾਂ ਮਹਾਤਮਾ ਦੀ ਸਰੀਰ ਕਰਕੇ ਸੰਗਤ ਕਰੇ, ਸੰਤਾਂ ਮਹਾਤਮਾ ਨਾਲ ਸ੍ਰੇਸ਼ਟ ਬਚਨ ਬਿਲਾਸ ਪ੍ਰਸ਼ਨ ਉੱਤਰ ਕਰੇ ਪਰਮਾਰਥ ਵਾਲੇ, ਅਤੇ ਹਰੀ ਦੇ Kirtan 'ਚ ਮਨ ਜਾਗਿਆ ਹੋਵੇ, ਆਲਸੀ ਨਾ ਹੋਵੇ, ਦਲਿੱਦਰੀ ਨਾ ਹੋਵੇ।
ਹਰ Kirtan ਮਨ ਜਾਗੈ। ਗੁਣ ਨਿਧਾਨ ਦਇਆਲ ਪੁਰਖ ਪ੍ਰਭ,
ਇਹ ਸਾਰਿਆਂ ਗੁਣਾਂ ਦਾ ਖਜ਼ਾਨਾ ਜੋ ਪਿੱਛੇ ਵੀ ਸੀ, ਹੁਣ ਵੀ ਦਿਆਲੂ ਹੈ, ਅੱਗੇ ਨੂੰ ਵੀ ਪੂਰਨ ਹੋਵੇਗਾ ਪ੍ਰਭੂ ਸਮਰੱਥ।
ਸਰਬ ਸੂਖ ਦਇਆਲਾ।
ਸਾਰੇ ਸੁੱਖਾਂ ਦੇ ਦੇਣ ਵਾਲਾ ਤਿੰਨਾਂ ਕਾਲਾਂ ਜੋ ਦਇਆ ਦਾ ਘਰ ਹੈ।
ਮੰਗੈ ਦਾਨ ਨਾਮ ਤੇਰੋ ਨਾਨਕ,
ਉਹਨਾਂ ਪਿਆਰਿਆਂ ਦੀ ਨਾਲ ਸੰਗਤ 'ਚ ਮਿਲ ਕੇ ਮਹਾਰਾਜ ਤੇਰੇ ਪਾਸੋਂ ਇਹ ਨਾਮ ਦਾ ਦਾਨ ਗੁਰੂ ਸਾਹਿਬ ਜੀ ਕਹਿੰਦੇ ਮੰਗਦੇ ਹਾਂ।
ਜਿਉ ਮਾਤਾ ਬਾਲ ਗੋਪਾਲਾ।
ਜਿਵੇਂ ਬੱਚੇ ਜਿਹੜੇ ਹੈ ਨੰਨੇ ਬੱਚੇ ਮਾਤਾ ਦੇ ਪਾਸੋਂ ਮੰਗਦੇ ਸੰਗਦੇ ਨਹੀਂ। ਹੇ ਗੋਪਾਲ, ਜਿਵੇਂ ਤੂੰ ਸਾਡਾ ਮਾਤਾ ਪਿਤਾ ਹੈ, ਅਸੀਂ ਤੇਰੇ ਛੋਟੇ ਬੱਚੇ ਹਾਂ, ਆਪਦੇ ਪਾਸੋਂ ਮੰਗ ਹੀ ਲੈਨੇ, ਦਾਨ ਦਿਓ ਸਾਨੂੰ ਨਾਮ ਦਾ।
ਧਨਾਸਰੀ ਮਹੱਲਾ ਪੰਜਵਾ। ਹਰ ਹਰ ਲੀਨੇ ਸੰਤ ਉਬਾਰ,
ਇਹ ਮਹਾਰਾਜ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਉਚਾਰਿਆ ਹੈ। ਹਰ ਹਰ ਪਰਮੇਸ਼ਰ ਨੇ ਆਪਦੇ ਪਿਆਰੇ ਸੰਤ ਭਗਤ ਉਬਾਰ ਲਏ, ਬਚਾ ਲਏ ਹਨ।
ਹਰ ਕੇ ਦਾਸ ਕੀ ਚਿਤਵੈ ਬੁਰਿਆਈ,
ਜੋ ਮਹਾਰਾਜ ਦੇ ਸੇਵਕਾਂ ਦੀ ਬੁਰਿਆਈ ਚਿਤਵਦਾ ਪੁਰਖ,
ਤਿਸ ਹੀ ਕਉ ਫਿਰ ਮਾਰ।
ਉਸੇ ਦੇ ਤੇ ਫੇਰ ਮਾਰ ਪੈਂਦੀ, ਉਹੀ ਮਾਰਿਆ ਜਾਂਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਦਾਈ ਜਿਹੜੀ ਸੀ ਜ਼ਹਿਰ ਲਾ ਕੇ ਆਈ ਸੀ ਮਹਾਰਾਜ ਨੂੰ ਦੁੱਧ ਚੁੰਘਾਉਣ ਵਾਸਤੇ, ਉਸੇ ਦੀ ਕਲਿਆਣ ਕਰਤੀ ਮਹਾਰਾਜ ਨੇ, ਉਸੇ ਤੇ ਮਾਰ ਪੈਂਦੀ ਹੈ।
ਰਹਾਉ। ਜਨ ਕਾ ਆਪ ਸਹਾਈ ਹੋਆ,
ਜਿਹੜੇ ਮਹਾਰਾਜ ਦੇ ਪਿਆਰੇ ਉਹਨਾਂ ਦਾ ਸਹਾਇਕ ਆਪ ਅਕਾਲ ਪੁਰਖ ਹੋਇਆ ਹੈ।
ਨਿੰਦਕ ਭਾਗੇ ਹਾਰ।
ਜਿਹੜੇ ਨਿੰਦਕ ਸੀ ਪ੍ਰਿਥੀਏ ਆਦਿਕ ਅੰਮ੍ਰਿਤਸਰ ਛੱਡ ਕੇ ਜਦੋਂ ਬ੍ਰਾਹਮਣ ਤੋਂ ਜ਼ਹਿਰ ਦਵਾਉਣੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਨੂੰ ਦਹੀਂ ਵਿੱਚ ਪਵਾ ਕੇ, ਉਸ ਵੇਲੇ ਸਾਧ ਸੰਗਤ ਜੀ ਸਾਰੀ ਸੰਗਤ ਨਿੰਦਿਆ ਕੀ ਦੁਰੇ ਦੁਰੇ ਕੀਤੀ ਕਿ ਗੁਰੂ ਰਾਮਦਾਸ ਦਾ ਪੁੱਤਰ ਹੋ ਕੇ ਆਪਦੀ ਬੰਸ ਨੂੰ ਜ਼ਹਿਰ ਦਿੰਦਾ ਹੈ। ਇਸ ਪ੍ਰਕਾਰ ਫੇਰ ਪ੍ਰਿਥੀਆ ਰਹਿ ਨਹੀਂ ਸਕਿਆ ਅੰਮ੍ਰਿਤਸਰ ਸਾਹਿਬ ਵਿੱਚ। ਇਸ ਪ੍ਰਕਾਰ ਬਚਨ ਕਹਿੰਦੇ ਹਨ, ਉਹ ਹਾਰ ਕਰਕੇ ਭੱਜ ਗਿਆ ਸੀ, ਸੁਲੀ ਨੂੰ ਜਾ ਮਿਲਿਆ, ਉਹਨੇ ਹੇਰਾਂ ਵਾਲਾ ਪਿੰਡ ਇਸ ਨੂੰ ਦੇ ਦਿੱਤਾ ਸੀ।
ਨਿੰਦਕ ਭਾਗੇ ਹਾਰ।
ਉੱਥੇ ਜਾ ਆਵਾਜ਼ ਆਈ ਜਿਹੜਾ ਲਾਹੌਰ ਦੇ ਪਾਸ ਹੇਰ ਹਨਗੇ।
ਭ੍ਰਮਤ ਭ੍ਰਮਤ ਊਹਾ ਹੀ ਮੂਏ।
ਇਸ ਪ੍ਰਕਾਰ ਉਹ ਭਰਮਦੇ ਭਰਮਦੇ ਫਿਰ ਅੰਮ੍ਰਿਤਸਰ ਨਹੀਂ ਆ ਸਕਿਆ। ਉਦੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਦੇ ਵਿਆਹ ਵੇਲੇ ਪ੍ਰਿਥੀਏ ਨੂੰ ਸੱਦਿਆ ਸੀ, ਉਹ ਮਠਿਆਈ ਦੀਆਂ ਮਹਿੰਗੀਆਂ ਮਹਿੰਗੀਆਂ ਵਾਪਸ ਕਰਤੀਆਂ। ਕਹਿੰਦਾ ਮੇਰਾ ਤਾਂ ਸਿਰ ਵੱਢਵਾਂ ਵੈਰ ਹੈ, ਮੈਂ ਗੁਰੂ ਸਾਹਿਬ ਤੋਂ ਮਠਿਆਈ ਕਿਵੇਂ ਲਵਾਂ। ਇਸ ਪ੍ਰਕਾਰ ਸਾਧ ਸੰਗਤ ਜੀ ਭਰਮਦੇ ਭਰਮਦੇ ਕਦੇ ਜਹਾਂਗੀਰ ਕੋਲੇ, ਕਦੇ ਸੁਲੀ ਕੋਲੇ, ਉਹ ਗੁਰਿਆਈ ਮੰਗਦਾ ਮੰਗਦਾ ਕੋਠਾ ਪਿੰਡ ਸੋਢੀਆਂ ਵਾਲਾ ਜਿਹੜਾ ਭਗਤੇ ਦੇ ਕੋਲੇ ਹੈ, ਉਹ ਪ੍ਰਿਥੀਏ ਦੇ ਤਾਈਂ ਪਾਤਸ਼ਾਹ ਦੇ ਪਾਸ ਪੈਸੇ ਸੂਬਿਆਂ ਨੂੰ ਖੁਆਏ, ਸੁਲੀ ਸਲੱਬੀ ਆਦਿਕਾਂ ਨੂੰ। ਤਾਂ ਉਹ ਮਸਾਂ ਪਾਤਸ਼ਾਹ ਨੂੰ ਕਹਿਣ ਲੱਗਾ ਮੈਂ ਕਿਵੇਂ ਨਿਕਲਾਂ ਇੱਥੋਂ, ਮੈਨੂੰ ਲਾਜ ਆਉਂਦੀ ਹੈ। ਤਾਂ ਉਹ ਕੋਠਾ ਪਿੰਡ ਲੈ ਕੇ ਉੱਥੋਂ ਨਿਕਲਿਆ ਸੀ। ਇਸ ਪ੍ਰਕਾਰ ਦੀ ਹਾਲਤ ਹੋਈ ਸੀ। ਫਿਰ ਅੰਮ੍ਰਿਤਸਰ ਨਹੀਂ ਆ ਸਕਿਆ ਜਿਉਂਦਾ, ਫੇਰ ਹੀ ਜਾਂਦਾ ਸੂਲ ਹੋ ਕੇ ਸਾਗ ਤੇ ਚੌਲ ਖਾਣ ਨਾਲ ਸਰੀਰ ਸ਼ਾਂਤ ਹੋ ਗਿਆ ਸੀ ਪ੍ਰਿਥੀਏ ਦਾ। ਜੋ ਦਰਗਾਹ ਵਿੱਚ ਗਿਆ ਸੀ ਉਸ ਵੇਲੇ ਸਾਧ ਸੰਗਤ ਜੀ ਫਿਰ ਗੁਰੂ ਨਾਨਕ ਸਾਹਿਬ ਦੇ ਦਰਬਾਰ ਵਿੱਚ ਸਿੱਖ ਕਿਹਾ ਗਣਾਂ ਨੇ ਕਿ ਮਹਾਰਾਜ ਪ੍ਰਿਥੀਆ ਆਇਆ ਹੈ। ਮਹਾਰਾਜ ਕਹਿੰਦੇ ਸਤਿਗੁਰਾਂ ਤੋਂ ਬੇਮੁਖਾ ਮਾਤ ਲੋਕ 'ਚ ਹੀ ਭੇਜੋ ਇਹਨੂੰ, ਇਹ ਜਨਮ ਧਾਰੇਗਾ ਤੇ ਗੁਰਾਂ ਤੋਂ ਬਖਸ਼ਾਵੇਗਾ ਤਾਂ ਬਖਸ਼ਿਆ ਜਾਵੇਗਾ। ਫਿਰ ਧੀਰਮਲ ਦਾ ਜਨਮ ਭਾਈ ਮਨੀ ਸਿੰਘ ਸਾਹਿਬ ਭਗਤ ਸਿੰਘ ਨੂੰ ਕਹਿੰਦੇ ਗੁਰਬਿਲਾਸ 'ਚ ਧੀਰਮਲ ਦਾ ਜਨਮ ਧਾਰਿਆ। ਫਿਰ ਰਾਮ ਰਾਏ ਦਾ ਜਨਮ ਧਾਰ ਕੇ Guru_Gobind_Singh ਸਾਹਿਬ ਤੋਂ ਮਾਫੀ ਮੰਗੀ ਜਮਨਾ ਦੇ ਵਿੱਚ, ਤਾਂ ਇਹਦੀ ਕਲਿਆਣ ਹੋਈ ਸੀ। ਫਿਰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਵਾਕ ਨਾਲ ਜਿਉਂਦਾ ਹੀ ਮਸੰਦਾ ਨੂੰ ਸਾੜਤਾ ਸੀ।
ਭ੍ਰਮਤ ਭ੍ਰਮਤ ਊਹਾ ਹੀ ਮੂਏ।
ਇਉਂ ਭਰਮਦੇ ਭਰਮਦੇ ਉਧਰ ਹੀ ਮਰ ਗਏ ਨਿੰਦਕ।
ਬਾਹੁੜ ਗ੍ਰਹਿ ਨਾ ਮੰਝਾਰ।
ਫੇਰ ਘਰ ਵਿੱਚ ਅੰਮ੍ਰਿਤਸਰ ਚ ਨਹੀਂ ਫੇਰ ਆ ਸਕਿਆ ਵਾਪਸ ਪ੍ਰਿਥੀਆ, ਉਧਰ ਹੀ ਮੁਕੱਦਮੇ ਕਰਦਾ ਕਰਦਾ ਹੀ ਮਰ ਗਿਆ, ਗੁਰਿਆਈ ਭਾਲਦਾ ਭਾਲਦਾ। ਇਸੇ ਪ੍ਰਕਾਰ
ਭ੍ਰਮਤ ਭ੍ਰਮਤ ਊਹਾ ਹੀ ਮੂਏ।
ਜਿਹੜੇ ਜੀਵ ਹੈ ਇਸੇ ਪ੍ਰਕਾਰ ਭਰਮਦੇ ਭਰਮਦੇ ਉਧਰ ਸੰਸਾਰ 'ਚ ਹੀ ਮਰ ਜਾਂਦੇ ਮਹਾਰਾਜ ਤੋਂ ਬੇਮੁਖ ਹੋ ਕੇ।
ਬਾਹੁੜ ਗ੍ਰਹਿ ਨਾ ਮੰਝਾਰ।
ਉਹਨਾਂ ਨੂੰ ਬਕੁੰਠ ਰੂਪੀ ਘਰ 'ਚ ਨਹੀਂ ਫੇਰ ਆਉਂਦੇ। ਬਹੁਤ ਗ੍ਰਹਿ ਨੂੰ ਮਝਾਰ ਅੰਮ੍ਰਿਤਸਰ ਵਾਲੇ ਪਾਠ ਕਰ ਲੈਂਦੇ ਆ। ਉਹ ਗ੍ਰਹਿਾਂ ਦੇ ਵਿੱਚ ਹੀ ਜਿਹੜੇ ਨੌ ਗ੍ਰਹਿ ਆ ਨਾ, ਇਹਨਾਂ ਵਿੱਚ ਹੀ ਫਸੇ ਰਹਿੰਦੇ ਆ। ਕਦੇ ਉਹਨਾਂ ਨੂੰ ਸਾੜ ਸਤੀ ਆ ਗਈ, ਕਦੇ ਰਾਹੂ ਕੇਤੂ ਆਦਿ ਕਾ ਚਿੰਬੜੇ। ਇਸ ਪ੍ਰਕਾਰ ਉਹਨਾਂ ਗ੍ਰਹਿਾਂ ਗ੍ਰਹਿਣ ਹੀ ਲੱਗੇ ਰਹਿੰਦੇ ਉਹਨਾਂ ਨੂੰ, ਇਉਂ ਜੰਮਣ ਮਰਨ ਦੇ। ਇਸ ਪ੍ਰਕਾਰ ਗ੍ਰਹਿ ਨਾ ਮਝਾਰ ਦਮਦਮੀ ਸਾਹਿਬ ਦਾ ਪਾਠ ਸਮਝਣਾ।
ਨਾਨਕ ਸਰਣ ਪਰਿਓ ਦੁਖ ਭੰਜਨ।
ਹੇ ਮਹਾਰਾਜ, ਦੁੱਖਾਂ ਦੇ ਮੇਟਣ ਵਾਲੇ ਪਰਮੇਸ਼ਰ ਆਪ ਦੀ ਸ਼ਰਨ ਪਏ ਹਾਂ, ਗੁਰੂ ਸਾਹਿਬ ਕਹਿੰਦੇ ਹਨ।
ਗੁਣ ਗਾਵੈ ਸਦਾ ਅਪਾਰ।
ਹੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ, ਆਪ ਦੇ ਗੁਣਾਂ ਨੂੰ ਸਦਾ ਗਾਈਏ ਅਸੀਂ, ਕਿਰਪਾ ਕਰੋ।
ਨਿੰਦਕ ਕਾ ਮੁਖ ਕਾਲਾ ਹੋਆ।
ਇਉਂ ਨਿੰਦਕ ਦਾ ਮੁਖ ਕਾਲਾ ਹੋਇਆ ਹੈ।
ਦੀਨ ਦੁਨੀਆ ਕੈ ਦਰਬਾਰ।
ਦੀਨ ਪਰਲੋਕ ਦੇ ਦਰਬਾਰ 'ਚ ਵੀ, ਇੱਥੇ ਦੁਨੀਆ ਸਾਧ ਸੰਗਤ ਦੇ ਦਰਬਾਰ 'ਚ ਵੀ ਮੁੜ ਕੇ ਅੰਮ੍ਰਿਤਸਰ ਨਹੀਂ ਆ ਸਕਿਆ ਤੇ ਪਰਲੋਕ ਵਿੱਚ ਜਿਵੇਂ ਕਾਲਾ ਮੂੰਹ ਹੋਇਆ, ਗੁਰੂ ਸਾਹਿਬ ਨੇ ਸੱਚਖੰਡ 'ਚ ਵੜਨ ਨਹੀਂ ਦਿੱਤਾ। ਮੁੜ ਕੇ ਫਿਰ ਜੂਨਾਂ 'ਚ ਧੀਰ ਮੱਲ ਵਗੈਰਾ ਜਨਮ ਧਾਰਦਾ ਫਿਰਿਆ, ਇਉਂ ਕਾਲਾ ਮੂੰਹ ਹੋਇਆ।
ਧਨਾਸਰੀ ਮਹੱਲਾ ਪੰਜਵਾ।
ਇਹ ਭਾਈ ਮਨੀ ਸਿੰਘ ਸਾਹਿਬ ਭਗਤ ਸਿੰਘ ਨੂੰ ਗੁਰਬਿਲਾਸ ਚ ਆਉਂਦਾ, ਇਹ ਬਚਨ ਦੱਸੇ ਹਨ।
ਧਨਾਸਰੀ ਮਹੱਲਾ ਪੰਜਵਾ। ਅਬ ਹਰ ਰਾਖਨ ਹਾਰ ਚਿਤਾਰਿਆ।
ਅਸੀਂ ਭਾਈ ਹਰੀ ਅਕਾਲ ਪੁਰਖ ਜੋ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਉਸ ਨੂੰ ਚਿਤਾਰਨਾ ਕੀਤਾ ਹੈ।
ਪਤਿਤ ਪੁਨੀਤ ਕੀਏ ਖਿਨ ਭੀਤਰ,
ਪਾਪੀਆਂ ਨੂੰ ਪਵਿੱਤਰ ਕਰ ਲਿਆ ਛਿੰਨ ਦੇ ਵਿੱਚ ਹੀ ਮਹਾਰਾਜ ਸਾਹਿਬ ਨੇ।
ਸਗਲਾ ਰੋਗ ਬਿਦਾਰਿਆ।
ਸਾਰਾ ਹੰਕਾਰ ਦਾ ਰੋਗ, ਅਗਿਆਨ ਦਾ ਰੋਗ ਮੇਟ ਦਿੱਤਾ ਹੈ।
ਰਹਾਉ। ਗੋਸ਼ਟ ਭਈ ਸਾਧ ਕੈ ਸੰਗਮ,
ਮਹਾਤਮਾ ਦੀ ਭਾਈ ਬੁੱਢੇ ਸਾਹਿਬ ਆਦਿਕਾਂ ਦੀ ਸੰਗਮ ਇਕੱਤਰਤਾ ਵਿੱਚ ਗੋਸ਼ਟ ਸ੍ਰੇਸ਼ਟ ਬਾਣੀ ਵਾਲੇ ਬਚਨ ਬਿਲਾਸ ਹੋਏ।
ਕਾਮ ਕ੍ਰੋਧ ਲੋਭ ਮਾਰਿਆ।
ਜਿਸ ਸੰਗਤ ਕਰਕੇ ਕਾਮ ਦੇ ਫੁਰਨੇ ਨੂੰ ਵਸਤੂ ਵਿਚਾਰ ਦੁਆਰਾ, ਲੋਭ ਨੂੰ ਸੰਤੋਖ ਦੁਆਰਾ ਮਾਰਨਾ ਕੀਤਾ ਹੈ, ਕ੍ਰੋਧ ਨੂੰ ਸ਼ਾਂਤੀ ਦੁਆਰਾ।
ਸਿਮਰ ਸਿਮਰ ਪੂਰਨ ਨਾਰਾਇਣ,
ਸਿਮਰਨੇ ਯੋਗ ਜੋ ਪਰਮੇਸ਼ਵਰ ਹੈ ਪੂਰਨ, ਉਹ ਨਾਰਾਇਣ ਨਰਾਂ ਦਾ ਜਿਹਦਾ ਘਰ ਹੈ।
ਸੰਗੀ ਸਗਲੇ ਤਾਰਿਆ।
ਉਹਦਾ Simran ਕਰਕੇ ਨਹੀਂ ਅਵਿਦਿਆ ਰੂਪੀ ਰਾਤ ਜਿਸ ਵਿੱਚ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਘਰ ਨਹੀਂ, ਜਿੱਥੇ ਨਾ ਕਾਮੰ ਨਾ ਕ੍ਰੋਧੰ, ਸਾਰੇ ਸੰਗਤ ਕਰਨ ਵਾਲੇ ਨੂੰ ਧਾਰ ਲਿਆ।
ਔਖਦ ਮੰਤਰ ਮੂਲ ਮਨ ਏਕੈ।
ਸਾਧ ਸੰਗਤ ਜੀ, ਦੁਨੀਆ 'ਚ ਚੀਜ਼ਾਂ ਮੰਨੀਆਂ, ਇੱਕ ਤਾਂ ਦਵਾਈ ਹੁੰਦੀ ਹੈ ਪਿਲਾਉਣ ਵਾਲੀ, ਦੂਜਾ ਹੁੰਦਾ ਜ਼ਹਿਰ ਲਾਉਣ ਵਾਲਾ ਮੰਤਰ, ਤੀਜੀ ਹੁੰਦੀ ਜੜੀ ਜ਼ਖਮਾਂ ਤੇ ਲਾਉਣ ਵਾਲੀ, ਚੌਥਾ ਹੁੰਦਾ ਮਣਕਾ ਜ਼ਹਿਰ ਚੂਸਣ ਵਾਲਾ। ਮਹਾਰਾਜ ਸਾਹਿਬ ਕਹਿੰਦੇ ਇੱਕੋ ਹੀ ਸਾਡਾ ਸਭ ਕੁਛ ਹੈ।
ਔਖਦ ਮੰਤਰ ਮੂਲ ਮਨ ਏਕੈ,
ਦਵਾਈ ਪਿਲਾਉਣ ਵਾਲੇ ਵੀ ਮਹਾਰਾਜ ਦਾ ਨਾਮ ਹੀ ਹੈ, ਅਤੇ ਕਾਮ ਕ੍ਰੋਧ ਰੂਪੀ ਸੱਪਾਂ ਨੂੰ ਵਸ ਕਰਨ ਵਾਸਤੇ ਮੰਤਰ ਵੀ ਮਹਾਰਾਜ ਦਾ ਨਾਮ ਹੀ ਹੈ। ਮੂਲ ਜੜੀ ਰਾਗ ਦਾ ਰੂਪੀ ਜ਼ਖਮਾਂ ਤੇ ਲਾਉਣ ਵਾਸਤੇ ਇਹ ਜੜੀ ਵੀ ਪਰਮੇਸ਼ਰ ਦਾ ਨਾਮ ਹੀ ਹੈ। ਅਤੇ ਮਨ ਮਣਕਾ ਜਿਹੜਾ ਹੈ, ਜਿਸ ਪ੍ਰਕਾਰ ਹੁੰਦਾ ਹੈ ਸੱਪਾਂ ਦੀ ਜ਼ਹਿਰ ਚੂਸਣ ਵਾਲਾ ਮਣਕਾ, ਜਿਹੜਾ ਸਿਰੋਮਣੀ ਪਰਮੇਸ਼ਰ ਦਾ ਨਾਮ ਮੰਨਣ ਕੀਤਾ, ਇਹੋ ਹੀ ਮਣਕਾ ਹੈ।
ਮਨ ਵਿਸ਼ਵਾਸ ਪ੍ਰਭ ਧਾਰਿਆ।
ਕਿਹੜਾ ਮਣਕਾ ਹੈ? ਕਹਿੰਦੇ ਮਨ 'ਚ ਜਿਹੜਾ ਭਰੋਸਾ ਵਾਹਿਗੁਰੂ ਦਾ ਧਾਰਿਆ, ਇਹੋ ਹੀ ਸਾਡੀ ਦਵਾਈ ਹੈ ਪਿਲਾਉਣ ਵਾਲੀ, ਇਹੋ ਹੀ ਹੈ ਮੰਤਰ ਸੱਪਾਂ ਨੂੰ ਵਸ ਕਰਨ ਵਾਲਾ, ਕਾਮ ਕ੍ਰੋਧ ਨੂੰ, ਇਹੋ ਹੀ ਮੂਲ ਜੜੀ ਹੈ ਜ਼ਖਮਾਂ ਨੂੰ ਮੇਟਣ ਵਾਲੀ, ਇਹੋ ਹੀ ਮਣਕਾ ਹੈ ਜ਼ਹਿਰ ਚੂਸਣ ਵਾਲਾ ਰਾਗ ਦੁਆਖ ਦੀ।
ਚਰਨ ਰੇਨ ਬਾਂਛੈ ਨਿਤ ਨਾਨਕ,
ਹੇ ਮਹਾਰਾਜ, ਆਪਦੇ ਚਰਨਾਂ ਦੀ ਧੂੜ ਅਸੀਂ ਚਾਹੁੰਦੇ ਹਾਂ ਨਿਤਾ ਵਰਤੀ।
ਪੁਨਹ ਪੁਨਹ ਬਲਿਹਾਰਿਆ।
ਸਤਿਗੁਰੂ ਜੀ ਕਹਿੰਦੇ ਨੇ ਵਾਰ-ਵਾਰ ਆਪ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ ਜੀ।